ਨਹੀਂ, ਬਹੁਤ ਵਧੀਆ ਜੀ। ਅੱਜ ਚੰਗੇ ਉਮੀਦਵਾਰ CongressParty ਨੇ ਜਿਹੜੇ ਉਤਾਰੇ ਸਨ ਸਾਰੇ ਮੈਦਾਨ ਵਿੱਚ, ਉਹਨਾਂ ਵਿੱਚੋਂ ਸਾਡੀ ਭੈਣ ਰਮਨਜੀਤ ਕੌਰ, ਜਿਹੜੀ blocksamti ਜ਼ੋਨ ਧੂਰਾ ਵਿੱਚੋਂ ਚੋਣ ਲੜ ਰਹੀ ਸੀ, ਉਹ ਵਧੀਆ ਵਧੀਆ ਲੜਾਈ ਲੜ ਕੇ ਜਿੱਤੇ ਹਨ। ਮੈਂ ਮੁਬਾਰਕਬਾਦ ਦੇਣਾ ਚਾਹੁੰਦਾ। ਇਹ CongressParty ਦੀ ਦੂਸਰੀ ਸੀਟ ਹੈ। ਪਹਿਲੀ ਸੀਟ ਕਾਤਰੋਂ ਦੀ ਅਸੀਂ ਹੁਣ ਆਏ ਹਾਂ ਦੇਸ਼ ਭਗਤ ਕਾਲਜ ਵਿੱਚ, ਉੱਥੇ ਉਹ ਸਾਡੀ ਭੈਣ ਰਵਿੰਦਰ ਕੌਰ ਬਾਗੜੀ ਜਿੱਤੀ ਹੈ, ਰੁਪਿੰਦਰ ਕੌਰ ਬਾਗੜੀ। ਇੱਥੇ ਸਾਡੀ ਭੈਣ ਰਮਨ ਜਿੱਤੀ ਹੈ। ਬਹੁਤ ਵਧੀਆ ਲੱਗਿਆ, ਲੋਕਾਂ ਨੇ CongressParty ਦਾ ਪੂਰਾ ਸਾਥ ਦਿੱਤਾ ਹੈ। ਇਸ ਨਗਰ ਦੇ ਦੇਖ ਲਓ ਸਾਰੇ ਜਾਣੇ ਖੜੇ ਹੈ ਜਿਨ੍ਹਾਂ ਨੇ ਤਨਦੇਹੀ ਦੇ ਨਾਲ ਮਿਹਨਤ ਕਰੀ ਹੈ, ਚਾਹੇ ਉਹ ਭੋਲਾ ਜੀ ਹੋਣ, ਚਾਹੇ ਨੀਟੂ ਜੀ, ਚਾਹੇ ਅਕਸ਼ੇ ਜੀ, ਚਾਹੇ ਗੁਰਮੀਤ ਜੀ, ਚਾਹੇ ਸਾਰੇ ਸਾਥੀ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਹੈ। ਐਵੇਂ ਧੂਰੇ ਚੋਂ ਮੇਰੇ ਤਾਇਆ ਜੀ ਨੇ ਬੜੀ ਮਿਹਨਤ ਕਰੀ ਹੈ, ਕੱਲੇ ਕੱਲੇ ਵੋਟਰ ਕੋਲੇ ਗਏ ਨੇ। ਸਭ ਦੀ ਮਿਹਨਤ ਸਦਕਾ ਅਸੀਂ ਅੱਜ ਸਾਡੀ ਭੈਣ ਰਮਨ ਨੂੰ blocksamti ਮੈਂਬਰ ਚੁਣਿਆ। ਮੈਂ ਧੰਨਵਾਦ ਕਰਦਾ ਔਰ ਕਾਮਨਾ ਕਰਦਾ ਕਿ ਤਕੜੇ ਹੋ ਕੇ blocksamti ਵਿੱਚ ਕੰਮ ਕਰੇਗੀ ਔਰ ਜਿੰਨੇ ਪੈਸੇ ਸਰਕਾਰ ਤੋਂ ਲੈ ਕੇ ਵੱਧ ਤੋਂ ਵੱਧ ਆ ਸਕਦੀ ਹੈ, ਆਪਣੇ ਜ਼ੋਨ ਦੇ ਲਈ ਲੈ ਕੇ ਆਵੇਗੀ।
ਓਵਰਆਲ ਨਤੀਜਿਆਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਓਵਰਆਲ ਨਤੀਜੇ ਦੇਖੋ ਜੀ, ਚੰਗੇ ਨਤੀਜੇ ਆਏ ਹੈ। ਜਿਹੜਾ ਵਿਅਕਤੀ ਮਿਹਨਤ ਕਰ ਰਿਹਾ ਸੀ ਉਹ ਜਿੱਤੇ ਹੈ। ਜਿੱਥੇ ਮਿਹਨਤ ਦੀ ਹੋਰ ਲੋੜ ਹੈ, ਉਹਨੂੰ ਹੋਰ ਮਿਹਨਤ ਕਰਨੀ ਚਾਹੀਦੀ ਹੈ, ਪਰ ਬੜੇ ਕਲੀਅਰ ਔਰ ਸੈਟੀਸਫੈਕਟਰੀ ਜਿਹੜੇ ਆਏ ਹੈ ਰਿਜ਼ਲਟ, ਉਹ ਧੂਰੀ ਦੇ ਵਿੱਚ ਆਇਆ। ਕਿਸੇ ਦੀ ਕੋਈ ਲੜਾਈ ਨਹੀਂ, ਕੋਈ ਮਤਭੇਦ ਨਹੀਂ, ਸਭ ਨੇ ਆਪਦਾ ਚੁਣਾਵ ਲੜਿਆ ਔਰ ਜਿਹੜੀ ਕਿਸਮਤ ਔਰ ਕਰਮ ਔਰ ਜਿਹਦੀ ਮਿਹਨਤ ਸੀ, ਉਹ ਇਲੈਕਸ਼ਨ ਜਿੱਤ ਕੇ ਆਏ ਹੈ।
ਕੀ ਨਾਮ ਹੈ ਤੁਹਾਡਾ?
ਰਮਨਜੀਤ ਕੌਰ।
ਕੀ ਕਹੋਗੇ, ਅੱਜ ਤੁਸੀਂ ਜਿੱਤੇ ਹੋ, ਕੀ ਕਹੋਗੇ ਇਹਦੇ ਬਾਰੇ?
ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੇ ਸਾਰੇ ਹੀ ਸਤਿਕਾਰਯੋਗ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਤੇ ਮੇਰੇ ਨਾਲ ਸਹਿਯੋਗ ਦੇ ਕੇ ਬਹੁਤ ਬਹੁਤ ਮੈਨੂੰ ਜਿਤਾਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜੀ ਤਹਿ ਦਿਲੋਂ।